ਅੱਜ ਆਪਾਂ ਦੁਬਾਰੇ ਉਹੀ ਕਿਸਾਨ ਤੁਹਾਡੇ ਰੂਬਰੂ ਕਰਨ ਲੱਗੇ ਆ। ਇਹ ਕਿਸਾਨ ਭਰਾ ਦੀ ਆਪਾਂ ਵੀਡੀਓ ਪਹਿਲਾਂ ਪਾਈ ਸੀਗੀ ਤੇ ਬਹੁਤ ਹੀ ਜ਼ਿਆਦਾ ਉਹ ਵੀਡੀਓ ਨੂੰ ਪਿਆਰ ਮਿਲਿਆ, ਬਹੁਤ ਹੀ ਜ਼ਿਆਦਾ ਲੋਕਾਂ ਨੇ ਉਹ ਵੀਡੀਓ ਦੇਖੀ ਤੇ ਉਹ ਵੀਡੀਓ 'ਚ ਕੁਝ ਸਵਾਲ ਸੀਗੇ ਕਿਸਾਨ ਭਰਾਵਾਂ ਦੇ, ਉਹ ਸਵਾਲ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਪੂਰੇ ਕਰਾਂਗੇ ਜੀ। ਮਿਲਾਉਂਦੇ ਅੱਜ ਆਪਾਂ ਤੁਹਾਨੂੰ ਪ੍ਰਧਾਨ ਜੀ ਸਾਹਿਬ ਨਾਲ।
ਇੱਥੇ ਖੇਤ ਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਤੇ ਅਸੀਂ ਚਾਹੁੰਦੇ ਹਾਂ ਵੀ ਜਦੋਂ ਅਸੀਂ ਕਹਿੰਦੇ ਹਾਂ ਵੀ ਕੋਈ ਖੇਤੀ ਦਾ ਬਦਲ ਕਰਨਾ, ਤਾਂ ਅਸੀਂ ਇੱਕ ਦੂਜੇ ਤੋਂ ਤਜਰਬਾ ਸਿੱਖ ਕੇ ਖੇਤੀ ਦਾ ਬਦਲ ਕਰਨੀ ਨੂੰ ਤੁਰ ਸਕਦੇ ਹਾਂ।
ਹਾਂਜੀ, ਸਹੀ ਗੱਲ ਹੈ ਜੀ।
ਸਰਕਾਰਾਂ ਤਾਂ ਕਹਿ ਦਿੰਦੀਆਂ ਨਾ, ਪਰ ਹੰਭਲਾ ਆਪ ਨੂੰ ਮਾਰਨਾ ਪੈਣਾ।
ਹਾਂਜੀ ਹਾਂਜੀ, ਸਹੀ ਹੈ ਜੀ।
ਪਹਿਲਾਂ ਜਦੋਂ ਤੁਸੀਂ ਸਾਡੇ ਕੋਲ ਆਏ ਹੋ, ਗੰਨੇ ਦੀ ਫਸਲ ਤਿਆਰ ਸੀ ਉਦੋਂ ਗੰਨੇ ਦੀਆਂ ਫੋਟੋਆਂ ਤੁਸੀਂ ਪਾਈਆਂ, ਦੂਰ ਤੱਕ ਗਈਆਂ। ਮੇਰੇ ਕੋਲੇ ਬੜੇ ਕਿਸਾਨ ਭਰਾਵਾਂ ਦੇ ਬੀਜ ਵਾਸਤੇ ਫੋਨ ਆਉਂਦੇ ਰਹੇ, ਪਰ ਮੇਰੇ ਕੋਲੇ ਬੀਜ ਥੋੜ੍ਹਾ ਸੀ ਪਿਛਲੇ ਸਾਲ।
ਹਾਂਜੀ, ਸਹੀ ਹੈ ਜੀ।
ਅਤੇ ਆਪਾਂ ਇਹ 'ਤੇ ਖਾਸ ਧਿਆਨ ਕੇਂਦਰਿਤ ਕੀਤਾ ਐਤਕੀ। ਐਤਕੀ ਆਪਣੇ ਕੋਲੇ ਪੰਜ ਵਰਾਇਟੀਆਂ ਗੰਨੇ ਦੀਆਂ ਲੱਗੀਆਂ ਹੋਈਆਂ ਨੇ, ਉਹ ਤੁਹਾਨੂੰ ਦਿਖਾ ਦਿਆਂਗੇ ਇਕੱਲਾ ਇਕੱਲਾ।
ਠੀਕ ਹੈ ਜੀ। ਤੇ ਹੋਰ ਕੁਛ ਜੀ? ਹਾਂਜੀ, ਠੀਕ ਹੈ ਜੀ।
ਅਤੇ ਨਾਲ ਆਪਾਂ ਗੰਨੇ ਦੇ ਵਿੱਚ ਐਂਟਰ ਕਰੋਪ ਕਰਦੇ ਹਾਂ। ਗੰਨੇ ਦੇ ਵਿੱਚ ਮਿਰਚ ਦੀ ਖੇਤੀ ਕਰੀ ਹੋਈ ਹੈ ਅਤੇ ਗੰਨੇ ਦੇ ਵਿੱਚ ਗੋਭੀ।
ਠੀਕ ਹੈ ਜੀ। ਤੇ ਇਹਨੂੰ ਮੈਨੇਜ ਕਿਵੇਂ ਕਰਦੇ ਜੀ ਸਾਰੇ ਏਰੀਏ ਨੂੰ, ਕਿਵੇਂ ਆਪਾਂ ਸਾਂਭ ਸੰਭਾਲ ਕਰਦੇ ਹੁੰਦੇ ਇਹਨਾਂ ਦੀ?
ਅਤੇ ਮੈਨੇਜ ਦੇ ਵਿੱਚ ਦੇਖੋ ਜੀ, ਜਦੋਂ ਅਸੀਂ ਨਵੇਂ ਰਾਹ 'ਤੇ ਤੁਰਦੇ ਹਾਂ, ਮਿਹਨਤ ਬਹੁਤ ਹੁੰਦੀ ਹੁੰਦੀ ਆ,
ਹਾਂਜੀ, ਹਾਂ ਸਹੀ ਹੈ ਜੀ।
ਪਰ ਜਦੋਂ ਸਾਡੀ ਮਿਹਨਤ ਜੇ ਸਫਲ ਹੁੰਦੀ ਹੈ ਤਾਂ ਫੇਰ ਮਨ ਨੂੰ ਸਕੂਨ ਵੀ ਮਿਲਦਾ ਹੈ ਅਤੇ ਇੱਕ ਹੌਸਲਾ ਵੀ ਮਿਲਦਾ।
ਹਾਂਜੀ ਹਾਂਜੀ, ਬਾ
ਉਹ ਇੱਧਰਲੇ ਪਾਸੇ ਆਪਣੇ ਗੰਨੇ ਦੇ ਵਿੱਚ ਮਿਰਚ ਲੱਗੀ ਹੋਈ ਹੈ, ਜਿਹਦਾ ਆਪਣਾ ਚਾਰ ਚਾਰ ਫੁੱਟ 'ਤੇ ਖਾਲੀ ਕੱਢੀ ਹੋਈ ਸੀ।
ਹਾਂਜੀ,
ਚਾਰ ਚਾਰ ਫੁੱਟ ਦੀ ਜਿਹੜੀ ਖਾਲੀ ਸੀ, ਉਹਦੇ 'ਚ ਇੱਕ ਖਾਲੀ 'ਤੇ ਗੰਨਾ, ਦੂਜੀ ਖਾਲੀ ਦੇ ਉੱਤੇ ਮਿਰਚ, ਫੇਰ ਗੰਨਾ, ਫੇਰ ਮਿਰਚ। ਜਿਹਦਾ ਮਤਲਬ ਵੀ ਅੱਠ ਫੁੱਟ 'ਤੇ ਜਾ ਕੇ ਗੰਨੇ ਦੀਆਂ ਦੋ ਲਾਈਨਾਂ ਆ ਜਾਂਦੀਆਂ, ਕਿਉਂਕਿ ਖਾਲੀ ਦੇ ਦੋਨੇ ਸਾਈਡ ਹੀ ਗੰਨਾ ਲਾਇਆ ਹੋਇਆ
ਠੀਕ ਹੈ ਜੀ।
ਅਤੇ ਉਹਦੇ ਨਾਲ ਮਿਰਚ ਹੈਗੀ। ਜਾਣੀ ਉਸ ਨੂੰ ਦੇਖ ਕੇ ਵੀ ਪਤਾ ਲੱਗੂਗਾ ਜਿਹੜੀ ਗੰਨੇ ਦੀ ਫਸਲ ਹੈਗੀ।
ਹਾਂ, ਉਹ ਨਾਲ ਨਾਲ ਆਪਾਂ ਵੀਡੀਓ ਚਲਾ ਦਾਂਗੇ ਜੀ ਸਾਰਾ।
ਹਾਂ, ਜੋ ਆਪਾਂ ਨਿਰਾ ਬੀਜਦੇ ਹਾਂ, ਉਸ ਦੇ ਨਾਲੋਂ ਗੰਨੇ ਦੀ ਜਿਹੜੀ ਝਾੜ ਆ ਉਹ ਵਧੂਗਾ, ਘੱਟ ਵੱਧ ਉਹਦੇ ਨਾਲ ਮਿਰਚ ਦੀ ਫਸਲ ਜਿਹੜੀ ਵਾਧੂ ਆ, ਉਹ ਆਪਦੀ ਮਿਹਨਤ ਦੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇੱਕ ਜਿਹੜੇ ਕਿਸਾਨ ਭਰਾ ਜੀ ਆਪਣੀ ਆ ਕਣਕ ਦੇ ਝੋਨੇ ਮਗਰ ਪਏ ਵੇ ਆ, ਉਹਨਾਂ ਵਿੱਚ ਮੈਂ ਵੀ ਆ, ਆਪਾਂ ਵੀ ਬੀਜਦੇ ਆ, ਪਰ ਤੁਹਾਨੂੰ ਕਿਵੇਂ ਇਹ ਤਬਦੀਲੀ ਕਰਨ ਦੀ ਲੋੜ ਪਈ, ਕਿਵੇਂ ਦੇਖਦੇ ਹੋ ਇਹ ਗੱਲ ਨੂੰ ਤੁਸੀਂ?
ਜਿਹੜਾ ਖਾਸ ਕਰਕੇ ਕਣਕ ਤਾਂ ਦੇਖੋ ਆਪਣੀ ਪੰਜਾਬ ਦੀ ਪਹਿਲਾਂ ਫਸਲ ਸੀਗੀ, ਲੋੜ ਸੀ ਆਪਾਂ ਨੂੰ, ਆਪਾਂ ਖਾਂਦੇ ਹਾਂ, ਪਸ਼ੂਆਂ ਨੂੰ ਵੀ ਵਰਤਦੇ ਹਾਂ।
ਹਾਂਜੀ, ਠੀਕ ਹੈ ਜੀ।
ਪਰ ਜਿਹੜੀ ਪਹਿਲਾਂ ਅਸੀਂ ਕਣਕ ਦੀ ਖੇਤੀ ਕਰਦੇ ਸੀਗੇ ਅਤੇ ਜਦੋਂ ਝੋਨੇ ਦੀ ਖੇਤੀ ਆਈ ਹੈ, ਝੋਨੇ ਨੇ ਤਾਂ ਤਬਾਹੀ ਲਿਆਂਦੀ ਹੈ ਪੰਜਾਬ ਦੀ।
ਹਾਂਜੀ, ਸਹੀ ਗੱਲ ਹੈ ਜੀ।
ਪੰਜਾਬ ਦੇ ਵਿੱਚੋਂ ਪਾਣੀ ਦਾ ਜਿਹੜਾ ਹੈਗਾ ਹੁਣ ਇੱਕ ਤਰ੍ਹਾਂ ਨਾਲ ਐਂ ਕਹਿ ਲਾ ਵੀ ਸੰਕਟ ਬਹੁਤ ਭੈੜਾ ਮੂਹਰੇ ਦਰਪੇਸ਼ ਖੜ੍ਹਾ।
ਹਾਂ, ਆ ਰਿਹਾ ਜੀ, ਸਹੀ ਹੈਗਾ, ਹਰੇਕ ਨੂੰ ਦੇਖਦਾ।
ਧਰਤੀ ਦੇ ਵਿੱਚ ਖਾਰਾਪਣ ਵੱਧ ਗਿਆ।
ਹਾਂਜੀ
ਇਸ ਫਸਲੀ ਚੱਕਰ ਨੇ ਸਾਡੀ ਧਰਤੀ ਨੂੰ ਇਹ ਕਹਿ ਲਓ ਵੀ ਦੂਸ਼ਿਤ ਕਰਤਾ, ਇੰਨਾ ਕੈਮੀਕਲ, ਇੰਨਾ ਪੈਸਟੀਸਾਈਡ, ਧਰਤੀ ਨੂੰ, ਪਾਣੀ ਨੂੰ, ਹਵਾ ਨੂੰ, ਸਭ ਕੁਛ ਦੀ ਤਬਾਹੀ ਆਈ ਹੋਈ ਹੈ।
ਹਾਂਜੀ, ਸਹੀ ਹੈ ਜੀ।
ਤੇ ਇਹਦੇ 'ਚੋਂ ਬਦਲ ਹੁਣ ਇਹ ਵੀ ਗੱਲ ਹੈਗੀ ਵੀ ਜਿਹੜੀ ਕਣਕ ਝੋਨੇ ਦਾ ਜਿੰਨਾ ਕੁ ਲੋਕਾਂ ਨੂੰ ਇਹ ਲੱਗਦਾ ਸੀਗਾ ਨਾ ਵੀ ਇਹਦੇ 'ਚੋਂ ਆਮਦਨ ਹੋ ਰਹੀ ਆ, ਉਹ ਆਮਦਨ ਤੇ ਖਰਚਾ ਨੇ ਮੇਲ ਨਹੀਂ ਖਾਧਾ।
ਹਾਂਜੀ।
ਹੁਣ ਇਹ ਤੋਂ ਬਾਅਦ ਝਾੜ ਵੱਧ ਨਹੀਂ ਸਕਦਾ।
ਨਹੀਂ ਖਾਧਾ ਜੀ। ਹਾਂ, ਬਸ ਸਿਖਰਾਂ ਤੇ ਪਹੁੰਚ ਗਏ ਕੰਮ।
ਹਾਂ ਹਾਂ, ਤੇ ਇਹ ਕਰਦਿਆਂ ਹੋਇਆਂ ਜਾਣੀ ਮੂਧੇ ਮੂੰਹ ਡਿੱਗਣ ਲੱਗਿਆ ਵਾ ਕਿਸਾਨ।
ਹਾਂ।
ਨਾਲੇ ਤਾਂ ਸਾਡੇ ਜਿਹੜੇ ਕੁਦਰਤੀ ਸੋਮੇ ਨੇ ਉਹਨਾਂ ਦਾ ਘਾਣ, ਨਾਲੇ ਸਾਡੀ ਆਰਥਿਕਤਾ, ਨਾਲੇ ਬਿਮਾਰੀਆਂ, ਸਿਹਤ ਦਾ ਸਭ ਕੁਛ ਦਾ ਨੁਕਸਾਨ।
ਸਹੀ ਹੈ। ਹਾਂਜੀ। ਤੇ ਉਹ ਕਿਸਾਨ ਭਰਾ ਕਿਵੇਂ ਜੀ ਇਹਦੇ ਵਿੱਚੋਂ ਬਾਹਰ ਨਿਕਲ ਸਕਦੇ ਆ ਤੇ ਕਿਹੜੀਆਂ ਕਿਹੜੀਆਂ ਫਸਲਾਂ ਆਪਾਂ ਬੀਜ ਸਕਦੇ ਆ, ਕੀ ਕੁਛ ਉਹਦੇ ਵਿੱਚ ਐਂਟਰ ਕਰੋਪ ਕਰ ਸਕਦੇ ਆ, ਉਹ ਮਾੜਾ ਜਿਹਾ ਵਿਸਤਾਰ ਨਾਲ ਜਾਣਕਾਰੀ ਦਿਓ ਜੀ।
ਫਸਲਾਂ ਤਾਂ ਦੇਖੋ ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਨੇ।
ਹਾਂਜੀ।
ਜਿਹੜੀ ਅੱਜ ਸਰਕਾਰ ਕਹਿੰਦੀ ਹੈ ਵੀ ਵਿਭਿੰਨਤਾ ਕਰੋ, ਵਿਭਿੰਨ ਫਸਲਾਂ ਤਾਂ ਪੰਜਾਬ ਦੇ ਵਿੱਚ ਸੀਗੀਆਂ।
ਹਾਂਜੀ, ਸਹੀ ਹੈ।
ਇਹ ਤਾਂ ਇੱਕ ਜਿਹੜਾ ਕਾਰਪੋਰੇਟ ਸੈਕਟਰ ਦਾ ਮਾਡਲ ਸੀਗਾ, ਜਿਹਨੂੰ ਹਰੀ ਕ੍ਰਾਂਤੀ ਦਾ ਨਾਂ ਦੇ ਕੇ ਪੰਜਾਬ ਦੇ ਵਿੱਚ ਲਾਗੂ ਕੀਤਾ, ਅਸਲ ਉਹ ਸੀਗੀ ਤਬਾਹੀ।
ਹਾਂਜੀ।
ਵੰਨ ਸੁਵੰਨਤਾ ਤਾਂ ਪਹਿਲਾਂ ਇੱਥੇ ਸੀਗੀ।
ਠੀਕ ਹੈ ਜੀ।
ਜੇ ਅਸੀਂ ਮੁੜ ਉਹਨਾਂ ਚੀਜ਼ਾਂ ਨੂੰ ਆਪਦੀਆਂ ਨੂੰ, ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਸਾਰੀਆਂ ਫਸਲਾਂ ਸੀਗੀਆਂ, ਕਣਕ ਝੋਨੇ ਚੋਂ ਛੱਡ ਕੇ ਸਾਰੀਆਂ ਏ ਟੂ ਜ਼ੈਡ ਸਾਡੇ ਹੁੰਦੀਆਂ।
ਹਾਂਜੀ। ਠੀਕ ਹੈ ਜੀ।
ਦਾਲਾਂ ਵੀ ਕਰ ਸਕਦੇ ਹਾਂ, ਗੰਨਾ ਵੀ ਕਰ ਸਕਦੇ ਹਾਂ, ਸਬਜ਼ੀਆਂ ਵੀ ਕਰ ਸਕਦੇ ਹਾਂ, ਛੋਲੇ ਵੀ ਕਰ ਸਕਦੇ ਹਾਂ, ਸਾਰਾ ਕੁਛ ਕਰ ਸਕਦੇ ਹਾਂ, ਤੇਲ ਬੀਜ ਕਰ ਸਕਦੇ।
ਇਸ ਵਕਤ ਆਪਾਂ ਕਿਹੜੀ ਫਸਲ ਉਹ ਕਰੀ ਜਾਂਦੇ ਜੀ, ਜਿਹੜੀ ਇਸ ਟਾਈਮ ਆਪਾਂ ਵੀ ਹਾਂਜੀ।
ਜਿਹੜੀ ਮੇਰੇ ਕੋਲ ਹੈ ਜੀ, ਮੇਰੇ ਕੋਲੇ ਦੇਖੋ ਗੰਨੇ ਦੀ ਫਸਲ ਲੱਗੀ ਹੋਈ ਹੈ।
ਠੀਕ ਹੈ ਜੀ।
ਝੋਨਾ ਮੈਂ ਲਾ ਨਹੀਂ ਰਿਹਾ, ਬਿਲਕੁਲ ਨਹੀਂ ਲਾ ਰਿਹਾ।
ਜਮਾਂ ਜੀ।
ਤੁਹਾਨੂੰ ਇਕੱਲੇ ਤੋਂ ਵਾਹਣ ਦੇ ਇੱਧਰਲੇ ਸਿਰੇ ਤੋਂ ਉੱਧਰਲੇ ਸਿਰੇ ਤੱਕ ਦਿਖਾ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਇੱਥੇ ਲਗਭਗ ਪੰਜ ਕੁ ਕਿੱਲਿਆਂ 'ਚ ਖੇਤੀ ਕਰ ਰਿਹਾ।
ਠੀਕ ਹੈ ਜੀ।
ਇਹਦੇ 'ਚ ਝੋਨੇ ਦਾ ਬੂਟਾ ਨਹੀਂ ਹੋਊਗਾ।
ਤੇ ਕੀ ਕੁਛ ਪੈਦਾ ਕਰ ਰਹੇ ਹੋ ਇੱਥੇ ਤੁਸੀਂ?
ਹਰੇ ਪੱਠੇ ਮਾਲ ਵਾਸਤੇ ਬੀਜੇ ਹੋਏ ਆ
ਹਾਂਜੀ।
ਅਤੇ ਬਾਕੀ ਗੰਨਾ ਲਾ ਕੇ ਉਹਦੇ 'ਚ ਇੰਟਰ ਕਰੋਪ ਕਈ ਤਰ੍ਹਾਂ ਦੀ ਕਰੀ ਹੋਈ ਹੈਗੀ।
ਹਾਂਜੀ।
ਮਿਰਚ ਇੱਧਰ ਲਾਈ ਹੋਈ ਹੈ।
ਠੀਕ ਹੈ ਜੀ।
ਉੱਧਰ ਜਿੱਥੇ ਮੈਂ ਗੋਭੀ ਲਾ, ਗੋਭੀ ਦੀ ਪਨੀਰੀ ਮੇਰੀ ਆਪਦੀ ਬੀਜੀ ਹੋਈ ਹੈ। ਪਨੀਰੀਆਂ ਸਾਰੀਆਂ ਮੈਂ ਆਪ ਤਿਆਰ ਕਰਦਾ, ਜਿਹੜੀ ਵੀ ਆਪਦੇ ਵਾਹਣ 'ਚ ਬੀਜਣੀ ਹੈ।
ਠੀਕ ਹੈ ਜੀ। ਤੇ
ਹੋਰ ਆ ਕਿਸਾਨ ਭਰਾਵਾਂ ਨੂੰ ਪਨੀਰੀ ਦੀ ਲੋੜ ਹੋਵੇ, ਜਿਵੇਂ ਪਿਆਜ਼ ਦੀ ਪਨੀਰੀ ਹਰ ਸਾਲ ਹੁੰਦੀ ਹੈ, ਮੇਰੇ ਕੋਲ ਗੋਭੀ ਦੀ ਪਨੀਰੀ ਉਹ ਹੁਣ ਲੱਗੀ ਪਈ ਹੈ।
ਠੀਕ ਹੈ ਜੀ।
ਜੇ ਕਿਸੇ ਨੂੰ ਹੋਰ ਕਿਸਾਨ ਨੇ ਗੋਭੀ ਲਾਉਣੀ ਹੈ ਤਾਂ ਗੋਭੀ ਦੀ ਲਗਭਗ ਪੰਦਰਾਂ ਜੁਲਾਈ ਤੋਂ ਆਪਣੇ ਕੋਲੇ ਪਨੀਰੀ ਤਿਆਰ ਹੋਊਗੀ। ਉਸ ਤੋਂ ਬਾਅਦ ਹਰ ਮਹੀਨੇ ਦੀ ਅੱਡ ਅੱਡ ਵਰਾਇਟੀਆਂ ਹੁੰਦੀਆਂ ਇਹਦੀਆਂ, ਉਹ ਆਪਣੇ ਕੋਲੇ ਹੋਊਗੀ।
ਠੀਕ ਹੈ ਜੀ।
ਹੁਣ ਮੈਂ ਗੰਨਾ, ਮਿਰਚ, ਗੋਭੀ ਅਤੇ ਪੱਠੇ ਆਪਦੇ, ਇਹ ਤਿੰਨ ਫਸਲਾਂ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਆ ਜਿਹੜਾ ਹੈਗਾ ਵੀ ਕੁਛ ਮੈਂ ਪਨੀਰੀ ਤਿਆਰ ਕਰਨੀ ਹੈ ਗੰਢਿਆਂ ਦੀ, ਅਤੇ ਉਸ ਤੋਂ ਬਾਅਦ ਬਸ ਆਪਦੇ ਖਾਣ ਜੋਗਰੀ ਕਣਕ ਕਰਨੀ ਹੈਗੀ।
ਹਾਂਜੀ।
ਉਹ ਵੀ ਮਤਲਬ ਆਪਦੀ ਦੇਖ ਰੇਖ 'ਚ ਕਰਨੀ ਹੈ, ਘੱਟ ਰੇਹ ਅਤੇ ਘੱਟ ਕੈਮੀਕਲ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਬਜ਼ੀਆਂ ਕਰਦਾ ਮੈਂ, ਬਰੋਕਲੀ ਕਰਦਾ, ਚੁਕੰਦਰ ਕਰਦਾ, ਉਹ ਅਗਲੀ ਫਸਲ ਹੈਗੀ ਚੱਲਦੀ ਹੈਗੀ।
ਠੀਕ ਹੈ ਜੀ।
ਹੁਣ ਇਸ ਵੇਲੇ ਆਪਣੇ ਕੋਲ ਗੰਨਾ, ਮਿਰਚ ਅਤੇ ਗੋਭੀ ਦੀ ਤਿਆਰੀ ਹੈ, ਵਾਹਣ ਤਿਆਰ ਕਰੀ ਜਾਂਦੇ ਹਾਂ, ਪਨੀਰੀ ਲਾ ਕੇ ਰੱਖੀ।
ਠੀਕ ਹੈ ਜੀ।
ਹਾਂਜੀ।
ਇਹ ਆਪਾਂ ਗਾਹਾਂ ਵੀ ਕਿਸਾਨ ਭਰਾਵਾਂ ਨੂੰ ਪ੍ਰੋਵਾਈਡ ਕਰਾਉਂਦੇ ਜੀ ਇਹ ਆਪਾਂ ਕੋਈ ਪਨੀਰੀ?
ਪਨੀਰੀ ਆਪਾਂ ਦੇ ਸਕਦੇ ਹਾਂ ਜੀ।
ਠੀਕ ਹੈ ਜੀ।
ਗੰਨੇ ਦੀਆਂ ਜਿਵੇਂ ਆਪਣੇ ਕੋਲੇ ਪਿਛਲੇ ਸਾਲ ਮੇਰੇ ਕੋਲੇ ਬੀਜ ਤੇ ਫੋਨ ਆਉਂਦੇ ਸੀਗੇ, ਡਿਮਾਂਡ ਆਉਂਦੀ ਸੀਗੀ।
ਹਾਂਜੀ।
ਇਸ ਗੱਲ ਦੀ ਖਾਤਰ ਵੀ ਜੇ ਆਪਾਂ ਬੀਜ ਦੇਣਾ ਕਿਸੇ ਨੂੰ, ਤਾਂ ਐਤਕੀ ਮੈਂ ਤਿੰਨ ਵੈਰਾਈਟੀਆਂ ਬਰੀਡਰ ਲਿਆਂਦੀਆਂ, ਜਿਹੜਾ ਯੂਨੀਵਰਸਿਟੀ ਤੋਂ ਪਹਿਲੀ ਵਾਰ ਆਪਾਂ ਲਿਆਉਂਦੇ ਹੁੰਦੇ ਹਾਂ।
ਹਾਂਜੀ। ਠੀਕ ਹੈ ਜੀ। ਤੇ ਇੱਕ ਮੈਂ ਦੇਖ ਰਿਹਾ ਸੀਗਾ ਜੀ ਉਧਰ ਸਾਈਡਾਂ ਤੇ ਵਿਚਾਲੇ ਤਾਂ ਆਪਣੇ ਇਸ ਲੋਟ ਕਿਆਰੀਆਂ ਬਣਾ ਕੇ ਗੰਨਾ ਲਾਇਆ ਵਾ, ਤੇ ਬਾਕੀ ਵਿਚਾਲੇ ਫੇਰ ਥਾਂ ਛੱਡ ਕੇ ਬਾਕੀ ਫੇਰ ਅੱਡ ਕੋਈ ਹੋਰ ਵੈਰਾਈਟੀ ਤੁਸੀਂ ਕਹਿੰਦੇ ਉਹ ਲਾਈ ਵੀ ਹੈ। ਇਹ ਥਾਂ ਵਿਚਾਲੇ ਛੱਡਣ ਦਾ ਮਤਲਬ ਕੀ ਹੈ ਜੀ? ਇਹ ਆਪਾਂ ਇਹਨਾਂ ਥਾਂ ਵਿਚਾਲੇ ਛੱਡਿਆ ਹੋਇਆ ਜਿਹੜਾ ਖਾਲੀ।
ਉਹ ਹਾਂਜੀ, ਇਹ ਜਿਹੜਾ ਆਪਣਾ ਆਹ ਪਰਲਾ ਪਟਾ ਹੈਗਾ, ਜਿਹੜੀ ਲਗਭਗ ਸਵਾ ਕੁ ਦੋ ਕਿੱਲੇ ਦਾ ਪਟਾ ਹੈ,
ਹਾਂਜੀ।
ਇਹਦੇ 'ਚ ਆਪਾਂ ਕੀਤਾ ਹੋਇਆ ਵੀ ਤਿੰਨ ਕਰਮਾਂ ਦੀ ਚੌੜਾਈ ਆ ਜਿਹੜੀ, ਉਹ ਇੱਕ ਕਿਆਰੀ ਗੰਨੇ ਦੀ ਲਾਤੀ, ਛੇ ਕਰਮਾਂ ਉਹਦੇ ਨਾਲ ਖਾਲੀ ਛੱਡ ਲਿਆ, ਫਿਰ ਤਿੰਨ ਕਰਮਾਂ ਗੰਨੇ ਦੀਆਂ ਲਾਤੀਆਂ, ਫਿਰ ਛੇ ਕਰਮਾਂ ਖਾਲੀ ਛੱਡ ਲਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਸਿਰੇ ਉਹਦੇ ਗੰਨੇ ਕੰਨੀਓਂ ਮਤਲਬ ਢਾਈ ਢਾਈ ਕਰਮਾਂ ਦੋਨੇ ਸਾਈਡ 'ਤੇ ਉਹ ਖਾਲੀ ਰੱਖ ਲਏ, ਕਿਉਂਕਿ ਟਰੈਕਟਰ ਨੂੰ ਵਾਹੁਣ 'ਚ ਮੁੜਨ 'ਚ ਦਿੱਕਤ ਨਾ ਆਵੇ, ਜਿਹੜਾ ਸੰਨ 'ਚ ਛੇ ਕਰਮਾਂ ਉਹਦੇ ਵਿੱਚ ਕਰਨੀ ਆਪਾਂ ਗੋਭੀ।
ਹਾਂਜੀ। ਠੀਕ ਹੈ ਜੀ।
ਉਹ ਜਿਹੜਾ ਆਪਾਂ ਐ ਅੱਡ ਅੱਡ ਤਿੰਨ ਕਰਮਾਂ 'ਤੇ ਕਰ ਦਿਆਂਗੇ, ਉਹਦੇ ਨਾਲ ਗੰਨੇ ਨੂੰ ਬਿਮਾਰੀ ਬਹੁਤ ਘੱਟ ਆਊ।
ਹਾਂਜੀ।
ਗੰਨੇ ਨੂੰ ਪ੍ਰੋਪਰ ਧੁੱਪ ਹਵਾ ਗੰਨੇ ਨੂੰ ਉਹ ਮਿਲੂਗੀ।
ਠੀਕ ਹੈ ਜੀ।
ਅਤੇ ਜਦੋਂ ਆਪਾਂ ਨੂੰ ਕੋਈ ਸਪਰੇਅ ਕਰਨ ਦੀ ਲੋੜ ਪੈਂਦੀ ਹੈ ਗੰਨੇ 'ਤੇ, ਵੈਸੇ ਤਾਂ ਘੱਟ ਲੋੜ ਪਊਗੀ ਜਦੋਂ ਇਸ ਤਰ੍ਹਾਂ ਬੀਜਦੇ ਖੁੱਲ੍ਹਾ ਨਾ, ਜਦੋਂ ਉਹਨੂੰ ਪੂਰੀ ਵਾਤਾਵਰਨ ਮਿਲਦਾ, ਧੁੱਪ ਹਵਾ ਜਦੋਂ ਸਹੀ ਮਿਲਦੀ ਹੈ, ਤਾਂ ਬਿਮਾਰੀ ਘੱਟ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਜੇ ਲੋੜ ਪੈਂਦੀ ਹੈ ਤਾਂ ਸਪਰੇਅ ਕਰਨੀ ਉਹਦੀ ਸੌਖੀ ਹੈ, ਸਾਈਡ ਸਾਈਡ ਤੋਂ ਲੰਘ ਕੇ ਬੰਦਾ ਸਪਰੇਅ ਉਹ 'ਚ ਕਰ ਦੂਗਾ।
ਠੀਕ ਹੈ ਜੀ।
ਉਹਦੇ ਸਾਡੇ 'ਚ ਗੋਭੀ ਹੋ ਜੂਗੀ, ਗੋਭੀ ਨੂੰ ਵੀ ਗੰਨੇ ਨੇ ਫਾਇਦਾ ਕਰਨਾ।
ਠੀਕ ਹੈ ਜੀ।
ਉਸ ਥਾਂ ਦਾ ਮਤਲਬ ਐ ਕਹਿ ਲਓ ਵੀ ਤੁਸੀਂ ਦੇਖ ਲਓ ਵੀ ਜਿੱਥੇ ਇਸ ਤਰ੍ਹਾਂ ਲੱਗਿਆ ਹੋਇਆ ਨਾ ਗੋਭੀ, ਜਦੋਂ ਆਪਾਂ ਗਰਮੀਆਂ ਦੇ ਵਿੱਚ ਕਰਦੇ ਹਾਂ, ਟੈਂਪਰੇਚਰ ਹਾਈ ਹੁੰਦੇ ਨੇ, ਗੋਭੀ ਮਤਲਬ ਠੰਡ ਦੀ ਵੇਲੀ ਹੈ, ਧੱਕੇ ਨਾਲ ਕਰਦੇ ਆ ਉਦੋਂ ਉਹ ਕੁਛ ਇਸ ਤਰ੍ਹਾਂ ਹੋਣ ਨਾਲ ਉਸ ਖੇਤ ਦਾ, ਉਸ ਥਾਂ ਦਾ ਤਾਪਮਾਨ ਘਟਦਾ, ਲੋ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਹਾਂ, ਸਹੀ ਹੈ ਗੱਲ ਜੀ।
ਕੁਛ ਉਹਨੂੰ ਸਵੇਰ ਵੇਲੇ ਇੱਕ ਪਾਸੋਂ ਛਾਂ ਮਿਲਦੀ ਹੈ, ਇੱਕ ਪਾਸੋਂ ਜਿਹੜੀ ਪਿਛਲੇ ਪਹਿਰ ਵੇਲੇ ਛਾਂ ਮਿਲਦੀ ਹੈਗੀ, ਅਤੇ ਉਹ ਗੋਭੀ ਨੂੰ ਵੀ ਸਹਾਇਤਾ ਕਰਦਾ ਹੈਗਾ ਗੰਨਾ।
ਸਹੀ। ਠੀਕ ਹੈ ਜੀ।
ਅਤੇ ਗੰਨਾ ਜਿੰਨਾ ਥਾਂ ਹੋਊ, ਗੰਨੇ ਦੇ ਹੇਠ ਰਕਬਾ ਹੋਊਗਾ, ਉਹਦੇ 'ਚ ਗੰਨੇ ਦੀ ਪੈਦਾਵਾਰ ਨਿਰਾ ਬੀਜਣ ਨਾਲੋਂ ਸਵਾਈ ਪੈਦਾਵਾਰ ਹੋ ਜੂਗੀ ਗੰਨੇ ਦੀ।
ਹਾਂਜੀ। ਹਾਂਜੀ। ਠੀਕ।
ਨਾਲ ਜਿਹੜੇ ਬੀਜ ਵਾਲੇ ਬਾਈ ਆਉਣਗੇ, ਉਹਨਾਂ ਨੂੰ ਜਦੋਂ ਅੱਡ ਅੱਡ ਕਿਆਰੇ ਐਂ ਖੜ੍ਹੇ ਦਿਸਣਗੇ ਵਿੱਥ ਵਿੱਥ 'ਤੇ, ਉਹ ਵਰਾਇਟੀ ਜਿਹੜੀ ਅਗਲੇ ਨੂੰ ਵਧੀਆ ਲੱਗੂਗੀ, ਕਿਉਂਕਿ ਮੈਂ ਮੇਰੇ ਕੋਲੇ ਪੰਜ ਵਰਾਇਟੀਆਂ, ਗੁੜ ਵਾਲੀਆਂ ਨੇ, ਜੂਸ ਵਾਲੀਆਂ ਨੇ, ਉਹ ਜਿਹੜੀ ਅਗਲੇ ਨੂੰ ਪਸੰਦ ਲੱਗੂਗੀ, ਅੱਡ ਅੱਡ ਖੜ੍ਹੇ ਹੋਣਗੇ, ਉਹ ਆਪਦਾ ਬੀਜ ਇਹਦੇ 'ਚੋਂ ਲੈ ਸਕਦੇ।
ਹਾਂਜੀ। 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 ਉਹਦੇ ਚੋਂ ਬੀਜ ਲੈ ਜੂਗਾ ਜੀ। ਠੀਕ ਹੈ। ਇੱਕ ਜਾਂਦੇ ਜਾਂਦੇ ਆਪਣਾ ਨੰਬਰ ਬੋਲ ਦਿਓ ਜੀ, ਜੇ ਕੋਈ ਕਿਸਾਨ ਭਰਾ ਦਾ ਕੋਈ ਸੁਝਾਅ ਰਹਿੰਦਾ ਹੋਇਆ, ਆਪਣੇ ਪੁੱਛਣ ਦੱਸਣ ਨੂੰ ਰਹਿ ਗਿਆ ਹੋਇਆ, ਉਹ ਕੋਈ ਦਿਮਾਗ 'ਚ ਅਗਲੇ ਡਾਊਟ ਹੋਇਆ ਉਹ ਕੱਢ ਸਕੇ, ਜਾਂ ਕਿਸੇ ਨੇ ਬੀਜ ਲਈ ਆਪਣੇ ਨਾਲ ਸੰਪਰਕ ਕਰਨਾ ਹੋਵੇ, ਉਹ ਥੋੜ੍ਹਾ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰ।
ਹਾਂਜੀ, ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਸੋਲਾਂ ਛਿਆਸੀ,
ਹਾਂਜੀ। ਇੱਕ ਵਾਰ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਸੋਲਾਂ ਛਿਆਸੀ।
ਧੰਨਵਾਦ ਜੀ ਤੁਹਾਡਾ।
ਗੰਨੇ।